ਮਿੱਤਰੋ, ਦੋ ਘੋੜੀਆਂ ਦਿਖਾਉਣ ਲੱਗਿਆ, ਦੋਨੀ ਸੁਨੱਖੀਆਂ ਘੋੜੀਆਂ ਨੇ। ਤੇ ਜਿਹੜੀ ਆ ਘੋੜੀ ਤੁਰੀ ਆਉਂਦੀ ਆ, ਦੇਖ ਰਹੇ ਹੋ, ਸਵਾਰੀ ਬਹੁਤ ਸੋਹਣੀਆਂ ਕਰਾਉਂਦੇ ਨੇ ਦੋਨੀ ਤੇ ਨੁਕਰੇ ਬੱਚੇ ਵਾਲੀਆਂ ਘੋੜੀਆਂ ਨੇ। ਆ ਜਿਹੜੀ ਘੋੜੀ ਤੁਰੀ ਆਉਂਦੀ ਆ, ਇਹਦੇ ਮਗਰ ਨੁਕਰਾ ਵਛੇਰਾ ਬਹੁਤ ਸੋਹਣਾ ਤੇ ਹੁਣ ਇਹ ਘੋੜੀ ਗੱਭਣ ਆ ਦੋਸਤੋ। ਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਦੋਨੇ ਜਾਨਵਰਾਂ ਦੀ ਸਾਂਝੀ ਕਰਾਂਗੇ। ਤੇ ਅੱਗੇ ਤੁਸੀਂ ਆ ਜਿਹੜੀ ਦੇਖੋਗੇ, ਹੁਣ ਕਾਲੀ ਚੰਬੀ ਘੋੜੀ ਦਿਖਾਵਾਂਗੇ ਤੁਹਾਨੂੰ। ਤੇ ਦੋਨੇ ਜਾਨਵਰ ਸਾਫ ਸੁਥਰੇ ਜਾਨਵਰ ਨੇ, ਦੋਨਾਂ ਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਜੇ ਕੋਈ ਮਿੱਤਰ ਪਿਆਰਾ ਭਾਅ 'ਚ ਜਾਨਵਰ ਭਾਲਦਾ ਨਾ, ਤੇ ਗੱਭਣ ਜਾਨਵਰ ਨੇ ਦੋਨੇ, ਤਾਂ ਤੁਹਾਨੂੰ ਮਿਲ ਜਾਣਗੇ ਦੋਸਤੋ। ਤੇ ਆਪਣੇ ਨੰਬਰ ਤੇ ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੀ ਸੇਲ ਕਰਵਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪਹਿਲਾਂ ਇਸ ਕਾਲੀ ਚੰਬੀ ਘੋੜੀ ਦੀ, ਜਿਹੜੀ ਆ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਘੋੜੀ ਦੀ ਬਾਡੀ ਬਹੁਤ ਸੋਹਣੀ ਆ, ਤੁਸੀਂ ਦੇਖੋ ਲੰਬਾਈ ਲੰਬੂਈ ਹੈਗੀ ਆ ਘੋੜੀ ਦੇ ਵਿੱਚ। ਤੇ ਦੋਸਤੋ, ਇੱਕ ਮਹੀਨੇ ਦੀ ਗੱਭਣ ਚੈੱਕ ਪਾਸ ਆ ਇਹ ਭੀਮ ਭੀਮ ਘੋੜੇ ਤੋਂ, ਜਿਹੜਾ ਡਾਕਟਰ ਗੁਰਸੇਵਕ ਕੋਲੇ ਭੀਮ ਘੋੜਾ, ਉਸ ਘੋੜੇ ਤੋਂ ਇਹ ਇੱਕ ਮਹੀਨੇ ਦੀ ਗੱਭਣ ਚੈੱਕ ਪਾਸ ਆ। ਇਕਾਹਠ ਇੰਚ ਦੀ ਹਾਈਟ ਆ, ਬਾਲ ਪੌਰੀਆਂ ਦੀ ਐਨ ਓਕੇ ਆ, ਸਵਾਰੀ ਵਗੈਰਾ ਕਰਾਉਂਦੀ ਆ। ਸੋਹਣੀ ਸੁਨੱਖੀ ਤੇ ਸਾਫ ਸੁਥਰੀ ਘੋੜੀ ਆ, ਸ਼ਕੀਨ ਆ ਪੂਰੀ, ਕੰਨਾਂ ਕੁੰਨਾਂ ਦੀ ਸੋਹਣੀ ਆ ਘੋੜੀ, ਪਿੱਠ ਪੁੜੇ ਦੀ ਐਨ ਓਕੇ ਆ, ਸਾਰੇ ਪਾਸਿਓਂ ਫਸਟ ਕਲਾਸ ਘੋੜੀ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਲੰਬਾਈ ਲੰਬੂਈ, ਬਾਕੀ ਪੈਰਾਂ ਪੂਰਾਂ ਦੀ ਐਨ ਸਾਰੇ ਪਾਸਿਓਂ ਸਾਫ ਸੁਥਰੀ ਘੋੜੀ ਆ। ਤੇ ਹੁਣ ਇਹ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਆ ਜਿਹੜੀ ਲਾਲ ਚੰਬੀ ਘੋੜੀ ਦੇਖ ਰਹੇ ਹੋ ਤੁਸੀਂ,
ਇਹਦੀ ਉਮਰ ਦੋਸਤੋ ਛੇ ਸਾਲ ਆ ਤੇ ਇਹ ਗੱਭਣ ਆ, ਚਾਲ ਦੀ ਇਹ ਵੀ ਬਿਲਕੁਲ ਪਾਸ ਆ। ਤੁਸੀਂ ਦੇਖੋ ਕਿੰਨੀ ਸੋਹਣੀ ਰਾਈਡਿੰਗ ਕਰਾਉਂਦੀ ਆ ਤੇ ਬੱਚੇ ਨੁਕਰੇ ਦਿੰਦੀ ਆ। ਜਿਹੜਾ ਵਛੇਰਾ ਨਾ, ਤੇ ਇਸ ਘੋੜੀ ਦਾ ਵਛੇਰਾ ਇਹ ਦਾਰੇ ਘੋੜੇ ਦਾ, ਦਾਰੇ ਘੋੜੇ ਦੇ ਗਾਹਾਂ ਕੋਈ ਬੱਚਾ ਗਾ, ਉਸ ਘੋੜੇ ਦਾ ਬੱਚਾ ਇਹ। ਤੇ ਹੁਣ ਇਹ ਗੱਭਣ ਆ ਦੋਸਤੋ ਵਾਈਟ ਸਾਨ ਘੋੜੇ ਤੋਂ, ਸਤਾਹਠ ਇੰਚ ਦਾ ਘੋੜਾ ਗਾ, ਵਾਈਟ ਸਾਨ ਨੂਰੇ ਬਾਕਰਪੁਰ ਵਾਲੇ ਦਾ ਬੱਚਾ ਗਾ, ਉਸ ਘੋੜੇ ਤੋਂ ਇਹ ਗੱਭਣ ਆ ਘੋੜੀ। ਇਹ ਬਾਈ ਤੋਂ ਕਨਫਰਮ ਕਰ ਲਿਓ ਵੀ ਕਿੰਨੇ ਮਹੀਨਿਆਂ ਦੀ ਆ। ਤੇ ਮਗਰ ਇਹਦੇ ਵਛੇਰਾ ਗਾ ਤੇ ਆਹ ਨੁਕਰਾ ਵਛੇਰਾ ਇਹਦੇ ਨਾਲ ਆ ਦੋਸਤੋ। ਬਾਈ ਦੋਨੇ ਜਾਨਵਰ ਸੇਲ ਕਰ ਰਿਹਾ। ਘੋੜੀ ਦੀ ਹਾਈਟ ਸੱਠ ਇੰਚ ਆ, ਬਾਲ ਪੌਰੀਆਂ ਦੀ ਐਨ ਓਕੇ ਆ, ਦੋਨੇ ਘੋੜੀਆਂ ਸਾਫ ਸੁਥਰੀਆਂ ਨੇ ਬਾਲ ਪੌਰੀਆਂ ਦੀਆਂ ਤੇ ਸਵਾਰੀ ਦੀਆਂ ਦੋਨੀਆਂ ਘੈਂਟ ਨੇਗੀਆਂ ਤੇ ਬੱਚੇ ਸੋਹਣੇ ਸੁਨੱਖੇ ਦਿੰਦੀਆਂ ਨੇ, ਦੋਨੇ ਗੱਭਣਾਂ ਘੋੜੀਆਂ ਨੇ। ਇਹੋ ਜਿਹੇ ਆਫਰ ਬਹੁਤ ਔਖੇ ਮਿਲਦੇ ਹੁੰਦੇ ਆ ਤੇ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ ਦੋਨਾਂ ਘੋੜੀ ਚੋਂ ਜਿਹੜੀ ਵੀ ਘੋੜੀ ਲੈਣੀ ਆ ਤੁਸੀਂ। ਤੇ ਕਾਲੀ ਦੇਖਣੀ ਆ ਉਹ ਵੀ ਗੱਭਣਾ ਤੇ ਆਹ ਲਾਲ ਚੰਬੀ ਦੇਖਣੀ ਆ ਇਹ ਵੀ ਗੱਭਣਾ ਦੋਸਤੋ ਘੋੜੀ।
ਬਾਈ ਦਾ ਪਿੰਡ ਆ ਦੋਸਤੋ ਰਾਮਪੁਰਾ ਫੂਲ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ, ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਗੱਲਬਾਤ ਕਰਨੀ ਆ, ਉਹ ਤੁਸੀਂ ਬਾਈ ਨਾਲ ਕਨਫਰਮ ਕਰ ਸਕਦੇ ਹੋ। ਦੋਨੇ ਘੋੜੀਆਂ ਲਈ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਦੇਖ ਪਰਖ ਕੇ ਦੋਨੇ ਜਾਨਵਰਾਂ ਚੋਂ ਕੋਈ ਵੀ ਫਿੱਟ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ। ਤੇ ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤੇ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।